ਇੱਕੋ kabaddi ਮੋਹਨ ਵੀਰ ਬੱਲ ਕਹਿੰਦਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਸੱਤ ਨਹੀਂ, ਅੱਠ ਵੀ ਨਹੀਂ, ਨੌ ਵੀ ਨਹੀਂ।
ਉਹ ਵੱਡੀ ਖੇਡ ਕਲੱਬ ਅਰਸ਼ ਕਹਿੰਦੇ ਚੋਲਾ ਸਾਹਿਬ ਦਾ, ਉਹ ਟੀਮ ਕਹਿੰਦੇ ਅਮਰੀਕਾ ਦੀ।
ਕਿ ਮੋਟੇ ਪੱਟਾਂ ਨੂੰ ਕੱਢ ਕੇ ਬਾਹਰ ਚੋਬਰ ਨੇ ਦੁਨੀਆ ਮੁਰੀਦ ਬਣਾ ਲਈ ਹੈ, ਦੁਨੀਆ।
ਉਹ ਪ੍ਰੈਫਟ ਵਾਲੇ।
ਪਹਿਲੀ kabaddi ਅਮਰੀਕ ਚੱਕ ਮਾਈਕ ਤੇ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਫਾਈਨਲ ਦੀ ਪਹਿਲੀ ਪੈ ਗਈ ਮੇਰੇ ਮਿੱਤਰੋ। ਤੀਰ ਸਿਆਂ ਕਰ ਲਾ ਕਰੜਾ ਮੁੰਡਿਆਂ ਨੂੰ। ਆਓ ਕਹਿੰਦੇ ਗੱਲਾਂ ਗੁੱਗੂ ਗੱਲ ਦੀਆਂ ਮੇਰੇ ਮਿੱਤਰੋ। ਆਓ ਪ੍ਰੈਫਟ ਵਾਲੇ ਕਹਿੰਦੇ ਮਨੂ ਹੁਣਿਆਂ ਦੀ ਉਹ ਵੱਡੀ ਖੇਡ ਕਲੱਬ ਅਰਸ਼ ਕਹਿੰਦੇ ਚੋਲਾ ਸਾਹਿਬ ਦਾ, ਉਹ ਟੀਮ ਕਹਿੰਦੇ ਅਮਰੀਕਾ ਦੀ, ਮੁਕਾਬਲਾ ਨਿਊਜ਼ੀਲੈਂਡ ਦੇ ਨਾਲ। ਉਹ ਧਰਤੀ ਕਹਿੰਦੇ ਪਰਥ ਦੀ ਓਏ ਗੁਰਿੰਦਰਾ।
ਤੇ ਪਹਿਲੀ ਪੈ ਗਈ ਆ। ਉਹ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਪਹਿਲੀ kabaddi. ਇਹ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਮਨਜਿੰਦਰ ਸੰਧੂ, ਮਨਿੰਦਰ ਗਿੱਲ।
ਪਰੋਣੀ ਸਾਡੇ ਸਵਰਨ ਹੋਣੀ, ਰਿੱਕੀ ਹੋਣੀ ਵੀਰ ਨੇ, ਸਭ ਲਈ ਦੁਆਵਾਂ ਨੇ। ਇਧਰ ਸ਼੍ਰੀ ਹੋਣੀ ਬੈਠੇ ਮਾਣ ਸਾਡੀ ਜ਼ਿੰਦਗੀ ਦਾ, ਮਾਦਪੁਰ ਪਿੰਡ ਹੈ ਕਹਿੰਦੇ ਨੀਟੇ ਦਾ। ਓਏ ਰੇਡਾਂ ਪੈਂਦੀਆਂ ਪੈਂਦੀਆਂ ਪੈਂਦੀਆਂ, ਹੁਰ, ਹੁਰ, ਹੁਰ। kabaddi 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 kabaddi
kabaddi kabaddi kabaddi kabaddi kabaddi kabaddi.
ਓਏ ਦੁੱਖ ਟੁੱਟ ਗਏ।
ਕਹਿੰਦਾ ਸੁਲਤਾਨ ਦੀਆਂ ਤਿੰਨ ਗਿਆਰਾਂ ਸੌ ਦੀਆਂ ਹੋਣਗੀਆਂ ਤੇ ਜੱਫੇ ਆਪਾਂ ਪੰਤਾਲੀ ਸੌ ਡਾਲਰ ਦੇ ਕਰ ਦਿਓ। ਆਓ ਸਾਹਮਣੇ ਚੋਲੇ ਵਾਲਾ, ਚੋਲੇ ਵਾਲਾ ਸੁਖਮਨ ਦਾ ਵੀਰ, ਸੁਖਮਨ ਦਾ ਵੀਰ। ਆਓ ਚੋਲੇ ਵਾਲਾ, ਚੋਲੇ ਵਾਲਾ।
ਆਓ ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ ਹੋਈ ਪਈ ਆ। ਮੇਰੇ ਮਿੱਤਰੋ ਇੱਕ ਗੱਲ ਪੱਕੀ ਆ ਪਰਥ ਵਾਲਿਓ, ਅੱਜ ਗੋਰਿਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਪੰਜਾਬੀਆਂ ਨੂੰ ਕੀ ਹੋ ਗਿਆ। ਇਹ ਮੇਲਾ, ਇਹ ਪਰਥ, ਇਹ ਆਸਟ੍ਰੇਲੀਆ, ਜੇ ਸ਼ੀਲੂ ਸ਼ੀਲੂ ਕਿਆ ਹੈ,
ਇਹ ਸ਼ੀਲੂ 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 ਸ਼ੀਲੂ, ਏ ਇਲੂ ਇਲੂ, ਏ ਇਲੂ ਇਲੂ, ਕਿਆ ਹੈ ਕਿਆ ਹੈ। ਬਾਲਾ ਬਾਲਾ ਪਤੰਦਰ ਭੈੜਾ
ਜਿਹਨੇ ਕਹਿੰਦੇ ਅੜੇ ਗੱਡੇ ਕੱਢੇ ਹਰਜੀਤ ਚਾਲ। ਇਹ ਫਿਰ ਕਹਿੰਦੇ ਭੰਗੜੇ ਭੰਗੜੇ ਭੰਗੜੇ, ਉਹ ਭੰਗੜੇ ਪੈ ਗਏ ਪਰਥ ਦੇ ਵਿੱਚ ਮੇਰੇ ਮਿੱਤਰੋ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਆਓ ਦੁਨੀਆ ਬੇਬੀ ਆ ਲਲਕਾਰੇ ਕੁਝ ਕਰਾਉਣਗੇ। ਮੈਚ ਕਾਹਦਾ ਐ ਲੱਗਦਾ ਜਿਵੇਂ ਏ ਠਾ
ਪਿੰਦਾ ਗਿੱਲ। ਪਿਆਰਾ ਭਰਾਵਾਂ ਦਾ, ਐਨ ਕਹਿੰਦੇ ਪਿਆਰਾ। ਉਧਰ ਸਿਲਵਰ ਸਪੰਜ ਕਾਰਵਾਸ਼ ਜੰਟੀ ਬਾਈ ਨਾਲ ਬਾਬਾ ਬਾਈ ਕਹਿੰਦੇ ਦੋ ਪੈ ਗਈਆਂ ਦੋ ਹਜ਼ਾਰ ਡਾਲਰ ਦੀਆਂ। ਉਹ ਕਹਿੰਦੇ ਮਾਣੂਕੇ ਬੜੇ ਜੀਵਨ ਦੀਆਂ। ਆ ਜਹਾਜ਼ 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 ਅਮਰੀਕ ਪਰਥ ਚ ਮਾਝੇ ਵਾਲੇ ਭਿੜ ਪਿਆ।
ਏ ਪਰਥ ਚ ਆ ਆ ਆ ਆ ਸਵਾਜੂ ਤਾਰੀ ਟਰੰਗਾ ਤੀਰਥ ਟਵਾਲ, ਆਓ ਕਹਿੰਦੇ ਪਟਾਰੇ ਵਾਲਾ।
ਆ ਕਹਿੰਦੇ ਆ ਕਹਿੰਦੇ ਤੀਜੀ ਆ ਦੋ ਹਜ਼ਾਰ ਡਾਲਰ ਦੀ ਸਿਲਵਰ ਸਪੰਜ ਕਾਰਵਾਸ਼ ਵੱਲੋਂ ਮਾਣੂਕੇ ਵਾਲੇ ਜੀਵਨ ਦੀ। ਉਹ ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਜੰਟੀ ਬਾਈ ਪਹੁੰਚਦਾ ਕਰਦੀ ਹੈ ਜੀਵਨ ਲਈ।
ਉਧਰ ਦੂਜਾ ਪ੍ਰਾਈਜ਼ ਕਹਿੰਦੇ ਆ ਸਾਡੇ ਰਘਵੀਰ ਹੋਣੀ, ਸੁਖਬੀਰ ਹੋਣੀ, ਸਾਡੇ ਮੁੰਡੀ ਸਾਹਿਬ, ਤੇ ਪਹਿਲਾ ਪ੍ਰਾਈਜ਼ ਕਹਿੰਦੇ ਕੁੱਲਗੜੀ ਵਾਲਿਆਂ ਨੇ, ਸਿੱਧਵਾਂ ਵਾਲਿਆਂ ਨੇ ਸਪਾਂਸਰ ਕੀਤਾ। ਆ ਗੁਰਪ੍ਰੀਤ ਦਾ ਮੇਰੇ ਮਿੱਤਰੋ, ਇਹਦਾ ਬੁਰਜ ਹਰੀ ਪਿੰਡ ਹੈ, ਪੜਾਕੇ ਤਾਂ ਪੈਣਗੇ।
ਆਹ ਬੁਰਜ ਹਰੀ ਵਾਲਾ ਨੱਚਦਾ, ਬੁਰਜ ਹਰੀ ਵਾਲਾ ਨੱਚਦਾ। ਇਹ ਕਲੌਦੀ ਭਰਾਵਾਂ ਦੇ ਵੱਲੋਂ ਗਿਆਰਾਂ ਸੌ ਡਾਲਰ ਨਿਊਜ਼ੀਲੈਂਡ ਦੀ ਟੀਮ ਦੇ ਲਈ। ਉਹ ਸਾਹਮਣੇ ਦੇਖਦੇ ਆ ਖੇਡ ਮੈਦਾਨ ਦੇ ਅੰਦਰ ਹਰਖੋ ਵਾਲੀ ਆ, ਹਰਖੋ ਵਾਲੀ ਆ, ਹਰਖੋ ਵਾਲੀ ਆ, ਹਰਖੋ ਵਾਲੀ ਆ। ਮੇਸ਼ੀ, ਮੇਸ਼ੀ ਤੇ ਦੀਪਾ, ਦੀਪਾ ਸਾਂਦਰੇ ਪਿੰਡ ਦਾ, ਦੀਪਾ ਸਾਂਦਰੇ ਪਿੰਡ ਦਾ, ਦੀਪਾ ਸਾਂਦਰੇ ਪਿੰਡ ਦਾ। ਉਹ ਦੀਪਾ, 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 ਦੀਪਾ ਸਾਂਦਰੇ ਵਾਲਾ, ਸਾਂਦਰੇ ਵਾਲਾ, ਸਾਂਦਰੇ ਵਾਲਾ।
ਅਮਨ ਲੱਕੀ ਬਾਜੀ ਪਰਚੀ ਜਿਹੜੀ ਆ, ਪਰਚੀ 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 ਪਰਚੀ
ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਹਜ਼ਾਰ ਦੇ ਐ, ਪੰਜ ਹਜ਼ਾਰ ਦੇ ਪੈ ਗਿਆ, ਪੰਜ ਹਜ਼ਾਰ ਨੂੰ ਪੈ ਗਿਆ ਪੰਜ ਹਜ਼ਾਰ, ਪੰਜ ਹਜ਼ਾਰ ਡਾਲਰ। ਸ਼ੀਲੂ ਮੇਸ਼ੀ ਲੱਗਿਆ ਪਿਆ ਜ਼ੋਰ, ਦੋਨਾਂ ਮੁੰਡਿਆਂ ਦੀਆਂ ਜਵਾਨੀਆਂ ਚੜ੍ਹਦੀਆਂ ਮੇਰੇ ਵੀਰੋ।
ਲਓ ਮੇਸ਼ੀ ਗੁਰਪ੍ਰੀਤ ਸਿੰਘ ਸ਼ੋਕਰ ਸਾਹਿਬ ਪਿਆ ਮੁੰਡੇ ਨੂੰ ਪਾਣੀ, ਐਨ ਸਵਾਦ ਵੱਖਰਾ ਹੋਇਆ ਪਿਆ ਅੱਜ ਵੱਖਰੀ ਇੱਕ।
ਹੱਥ ਜੋੜ ਕੇ ਬੇਨਤੀ ਹੈ। ਲਓ ਸਾਹਮਣੇ ਇੱਕ ਪਾਸੇ ਨਿਊਜ਼ੀਲੈਂਡ ਦੀ ਟੀਮ, ਗੁਰਪ੍ਰੀਤ ਬੁਰਜ ਹਰੀ ਵਾਲਾ kabaddi kabaddi ਕਰ ਰਿਹਾ। ਫੂਲਾ ਫੜ ਕੇ ਮੋਟੇ ਪੱਟਾਂ ਨੂੰ ਕੱਢ ਕੇ ਬਾਹਰ ਚੋਬਰ ਨੇ ਦੁਨੀਆ ਮੁਰੀਦ ਬਣਾ ਲਈ ਹੈ, ਦੁਨੀਆ ਮੁਰੀਦ ਬਣਾ।
ਸਿਮਰਨ ਗਿੱਲ ਮਾਲਾ, ਸਿਮਰਨ ਮਾਲਾ ਜੀ ਤੇ ਨਾਲ ਸਾਡੇ ਮੇਰੇ ਵੀਰੋ ਜੋਬਨ ਹੋਣਾ ਦਾ, ਜੱਸੇ ਹੋਣਾ ਦਾ, ਗੋਰੇ ਹੋਣਾ ਦਾ, ਸਾਰੇ ਜਲਾਲ ਵਾਲੇ ਵੀਰਾਂ ਦਾ ਧੰਨਵਾਦ। ਲਓ ਸਾਹਮਣੇ kabaddi, ਆਓ kabaddi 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 kabaddi. ਫੂਲਾ, ਫੂਲਾ ਸ਼ੂਸ਼ਕ ਵਾਲਾ ਕਰ ਗਿਆ ਕਮਾਲ। ਉਹ ਪਰਥ ਵਾਲਿਓ ਕੀ ਹਾਲ ਚਾਲ ਆ?
ਠੀਕ ਠਾਕ ਹੈ। ਆਓ ਸਿਰਾ ਹੋਇਆ ਪਿਆ, ਸਿਰਾ ਹੋਣ ਲੱਗਿਆ, ਸਿਰਾ ਤੇ ਹੋ ਗਿਆ, ਸਿਰਾ ਤੇ ਹੋ ਗਿਆ ਮੇਰੇ ਵੀਰੋ।
ਓ ਮਾਣੂ ਕੇ ਗਿੱਲ ਵਾਲਾ ਜੀਵਨ ਹੈ।
ਕੁਲਵੰਤ ਸੁੰਨੜ ਰੁਪਿੰਦਰ ਉਧਰ ਰੈੱਡ ਸੈਂਡ ਟਰੱਕ ਟ੍ਰੇਨਿੰਗ ਦੇ ਵੱਲੋਂ ਆ ਦੂਜੀ ਰੇਡ ਤਿੰਨ ਹਜ਼ਾਰ ਡਾਲਰ ਦੀ। ਲੱਗ ਗਿਆ, ਲੱਗ ਗਿਆ ਸ਼ੀਲੂ, ਲੱਗ ਗਿਆ ਸ਼ੀਲੂ। ਹੁਣ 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 ਹਾ ਹਾ ਹਾ।
ਵਾਹ, ਆ ਤਿੰਨ ਜੱਫਿਆਂ ਤੇ ਸੁੱਖਾ ਜੀ ਵੱਲੋਂ।
ਮੋਹਨਵੀਰ ਸਿੰਘ ਬਰਖੋ ਵਾਲੀ ਮੇਸ਼ੀ, ਚਾਰ ਜਾਫੀ ਨੇ ਨਿਊਜ਼ੀਲੈਂਡ ਦੀ ਟੀਮ ਦੇ, ਤੀਰਥ ਟਵਾਲ ਹੁਣਾਂ ਦੀ ਟੀਮ ਹੈ। ਆਓ ਤਿਰੰਗੇ ਵਾਲੇ ਤਾਰੀ ਦੀ ਟੀਮ ਅਜੇ ਚੌਧਰੀ ਰਾਏ ਭਰਾਵਾਂ ਦਾ ਵੱਡਾ ਯੋਗਦਾਨ। ਉਧਰ ਵੱਜ ਗਈ ਕੈਂਚੀ ਤੇ ਮੇਸ਼ੀ ਨੂੰ ਜੱਫਾ ਮੇਰੇ ਵੀਰੋ ਸ਼ੂਸ਼ਕ ਦੇ।
ਗਿਆਰਾਂ ਸੌ ਮੇਰੇ ਤੋਂ ਗੁਰਪ੍ਰੀਤ ਬੁਰਜ ਹਰੀ ਵਾਲਾ ਫੜ ਕੇ ਲੈ ਜਾਵੇ, ਬੜੀ ਮਿਹਰਬਾਨੀ ਹੋਊਗੀ। ਆ ਜੰਟੀ ਜੀ, ਲੱਕੀ ਸਪਰਾ ਜੀ, ਥੋੜਾ ਜਿਹਾ ਇਧਰੋਂ ਕੰਟਰੋਲ ਕਰਿਓ। ਰਮਨ ਜੀ, ਬਹੁਤ ਬਹੁਤ ਧੰਨਵਾਦ ਆ। ਆਓ ਸੁਲਤਾਨ kabaddi ਪਾ ਕੇ ਪਟਿਆਲੀਆ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ।
ਸੁੱਖੇ ਪੰਜਾਬ ਮੋਟਰ ਵਾਲੇ ਵੀਰ ਨੇ ਬੋਲਿਆ ਸੀਗਾ ਵੀ ਤਿੰਨ ਜੱਫੇ ਵੀਰੇ।
ਵੱਡੇ ਮਾਨ ਸਨਮਾਨ।
ਮਨਜਿੰਦਰ ਸੰਧੂ ਤੇ ਮਨਜਿੰਦਰ ਗਿੱਲ। ਆਓ ਫੜ ਗਿਆ ਪੱਟ, ਫੜ ਗਿਆ ਪੱਟ, ਫੜ ਗਿਆ, ਫੜ ਗਿਆ, ਅੜ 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 ਗਿਆ, ਨਹੀਂ ਗਿਆ।
ਵਾਹਿਗੁਰੂ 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 ਤੇ ਚਿੱਤ ਪਾ। ਵਾਹ ਵਾਹ ਗੁਰਿੰਦਰਾ।
ਸਿਰਾ ਸਿਰਾ ਵੱਲੋਂ ਤਿੰਨ ਹਜ਼ਾਰ ਦੀ ਤੀਜੀ ਪੈ ਗਈ ਮੇਰੇ ਵੀਰਿਓ, ਤਿੰਨ ਹਜ਼ਾਰ ਦੀ ਤੀਜੀ ਜੀਵਨ ਮਾਣੂਕੇ ਗਿੱਲਾਂ ਵਾਲੇ ਦੀ ਰੈੱਡ ਸੈਂਡ ਪਿੰਨੀ। ਇੱਕ ਮਿੰਟ ਸੁਣੋ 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 ਬਈ, ਆ ਰੈੱਡ ਸੈਂਡ ਟਰੱਕ ਟ੍ਰੇਨਿੰਗ ਵਾਲੇ ਵੀਰ ਤਿੰਨ ਹਜ਼ਾਰ ਡਾਲਰ ਦਾ ਉਹ ਮੁੰਡੇ ਨੇ ਵਾਲੇ ਪਿੰਨੀ ਦੀ ਇੱਕੋ kabaddi, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਸੱਤ ਨਹੀਂ, ਅੱਠ ਵੀ ਨਹੀਂ। ਇਹ ਪਰਥ ਚ ਕੌਡੀ ਕੱਪ ਆ ਕਰਾਉਣਾ ਤੇ ਅੰਨੇ ਵਾਹ ਪੈਸਾ ਪਤਾਰੇ ਵਾਲੇ ਪਿੰਨੀ ਤੇ ਉਡਾਉਣਾ। ਆਓ ਸਾਹਮਣੇ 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 ਦੀਪਾ ਸਾਂਦਰੇ ਵਾਲਾ।
ਦੀਪਾ ਦੀਪਾ ਆ ਗੱਗੀ, ਜਿਹੜੇ ਪਹਿਲਾਂ ਪੈਸੇ ਲੱਗੇ ਸੀ ਉਹ ਸ਼ੀਲੂ ਨੂੰ ਟੱਚ ਵਾਲੇ ਲੱਗੇ ਸੀ, ਪਰ ਜੱਫਾ ਦੀਪਾ ਲਾ ਗਿਆ ਵੀ ਇਹ ਸ਼ੀਲੂ ਤੋਂ ਤਿੰਨੇ ਟੱਚਾਂ 'ਚ ਨੰਬਰ ਲਊਗਾ ਜੀਵਨ ਵਾਲਾ, ਇਹ ਕਲੀਅਰ ਕਰ ਲਿਓ।
ਹਾਂ ਠੀਕ
ਪਰ ਸਾਹਮਣੇ ਦੀਪਾ ਜੀਵਨ ਮਾਣੂ ਕੇ ਗਿੱਲ ਪਿੰਡ।
ਹਾਂ ਉਹ ਉਹ ਸੱਤ ਸੱਤ
ਆਓ ਦੂਜੇ ਪਾਸੇ ਸ਼ੂਸ਼ਕ ਵਾਲਾ ਫੂਲਾ ਇਸ ਵੇਲੇ, ਤੇ ਨੰਬਰ ਫੂਲੇ ਸ਼ੂਸ਼ਕ ਦਾ ਨੰਬਰ ਜਿਹੜਾ ਨਿਊਜ਼ੀਲੈਂਡ ਦੀ ਖੇਡ ਕੱਪ ਦੇ।
ਦਾ ਤੈ ਆ kabaddi ਸੱਤ ਹਜ਼ਾਰ ਡਾਲਰ ਮੇਰੇ ਕੋਲੇ ਆ। ਬੱਲ ਕਹਿੰਦਾ ਵੀ ਤਿੰਨ ਟ੍ਰਾਂਸਫਰ ਕਰ ਦਿਆਂਗੇ। ਸਾਢੇ ਪੰਜ ਲੱਖ ਦੀ ਰੇਡ, ਦਸ ਹਜ਼ਾਰ ਡਾਲਰ ਦੀ ਰੇਡ। ਪਤਾਰੇ ਦਾ ਪਿੰਨੀ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਤੇ ਪਤਾਰੇ ਦਾ ਪਿੰਨੀ, ਪਤਾਰੇ ਦਾ ਪਿੰਨੀ, ਜੱਗਾ ਪਿੰਨੀ, ਜੱਗਾ ਜੱਗਾ ਪਿੰਨੀ, ਪਿੰਨੀ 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 ਜੱਗਾ ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ।
ਲਓ ਨੰਬਰ ਪਿੰਨੀ ਪਤਾਰੇ ਦਾ ਦਸ ਹਜ਼ਾਰ। ਗੱਜਣ ਡੇਰੇ ਬਾਬੇ ਨਾਨਕ ਵਾਲੇ ਦੇ ਵਿੱਚ ਦੀਆਂ ਕੋਈ ਤੇ ਸਪੈਸ਼ਲ ਮੋੜ ਵੀਰ ਕਹਿੰਦਾ ਵੀ ਵੱਡੇ ਮਾਣ ਕਰਾਂਗੇ। ਲਓ ਬਹੁਤ ਬਹੁਤ ਧੰਨਵਾਦ। ਲਓ ਇੱਕ ਪਾਸੇ ਚੋਲੇ ਵਾਲਾ ਅਰਸ਼ ਤੇ ਸੁਲਤਾਨ ਸੰਦੀਪ ਸੁਲਤਾਨ, ਨੰਬਰ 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 ਉਧਰ ਜੱਸਾ ਨਡਾਲੋ ਤੇ ਵਿਸ਼ਾਲ ਪੰਡਤ ਜੀ ਹੁਣਾਂ ਦਾ।
ਮੇਲਾ ਲੁੱਟਿਆ ਇਹਨੇ, ਮੇਲਾ ਲੁੱਟਿਆ ਅੱਜ ਪਰਥ ਦਾ ਸਾਹਮਣੇ।
ਪ੍ਰੀਤ ਬੱਲ ਦਾ ਸਿਡਨੀ ਤੋਂ ਧੰਨਵਾਦ ਕਰਦੇ ਆ, ਪ੍ਰੈਸਟੋ ਟਾਇਰਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਔਰ ਉੱਥੇ ਸਾਡੇ ਹਰਦੀਪ ਤੇ ਸਿਮਰਨ।